ਔਰ ਪੁਲਿਸ ਵੀ ਇੱਥੇ ਪਹੁੰਚੀ ਆ ਔਰ ਪੁਲਿਸ ਕਹਿੰਦੀ ਆ ਕਿ ਖਬਰ ਨਹੀਂ ਲਗਾਉਣੀ, ਨਿਊਜ਼ ਨਹੀਂ ਲਗਾਉਣੀ। ਲਗਾਉਣੀ ਕਿਉਂ ਨਹੀਂ, ਇਹ ਕਾਰਨ ਅਜੇ ਤੱਕ ਸਮਝ ਨਹੀਂ ਆਇਆ। ਜਿੱਥੇ ਵੀ ਕੋਈ ਮਾਮਲਾ ਹੁੰਦਾ ਹੈ, ਤਾਂ ਪੁਲਿਸ ਆਪਣਾ ਰੋਹਬ ਦੱਸਦੀ ਹੈ ਕਿ ਇੱਥੇ ਖਬਰ ਨਹੀਂ ਲਗਾਉਣੀ, ਇਹ ਕੈਮਰੇ ਬੰਦ ਕਰ ਦਿਓ। ਤਾਂ ਕੈਮਰੇ ਬੰਦ ਕਿਉਂ? ਜਿਨ੍ਹਾਂ ਦੀਆਂ ਗੱਡੀਆਂ ਦੇ ਸ਼ੀਸ਼ੇ ਟੁੱਟੇ ਆ, ਕਾਰਨ ਕੀ ਬਣਿਆ ਕਿ ਇੱਕ ਨੌਜਵਾਨ ਜੋ ਹੈ ਉਸ ਦੇ ਮੈਂਟਲੀ ਐਬਸੈਂਟ ਦੱਸਿਆ ਜਾ ਰਿਹਾ। ਸਾਡੇ ਧਿਆਨ 'ਚ ਨਹੀਂ ਹੈ ਕਿ ਉਹ ਦਵਾਈ ਖਾਂਦਾ ਕੋਈ ਮੈਂਟਲੀ ਐਬਸੈਂਟ ਦੀ, ਸਾਡੇ ਧਿਆਨ 'ਚ ਨਹੀਂ ਹੈ ਕਿ ਉਸਨੇ ਕੋਈ ਨਸ਼ਾ ਕੀਤਾ, ਸਾਡੇ ਧਿਆਨ 'ਚ ਕੁਝ ਨਹੀਂ ਕਿ ਉਸ ਨੂੰ ਕੀ ਕਾਰਨ ਹੈ ਕਿ ਉਸਨੇ ਇਹ ਹਾਦਸਾ ਜਿਹੜਾ ਹੈ, ਉਸ ਨੂੰ ਅੰਜਾਮ ਦੇ ਦਿੱਤਾ। ਤੁਸੀਂ ਪਬਲਿਕ ਇਕੱਠੀ ਹੋਈ ਵੇਖ ਸਕਦੇ ਹੋ। ਦੱਸ ਦਈਏ ਕਿ ਇਸ ਵੇਲੇ ਅਸੀਂ 63 ਸੈਕਟਰ ਦੇ ਵਿੱਚ ਖੜੇ ਹਾਂ ਔਰ ਰਾਤ ਦਾ ਸਮਾਂ ਦੱਸ ਦਈਏ ਕਿ 7 ਵੱਜ ਗਏ ਆ ਔਰ ਪੁਲਿਸ ਵੀ ਇੱਥੇ ਪਹੁੰਚੀ ਆ ਔਰ ਲੋਕ ਵੀ ਇਕੱਠੇ ਹੋਏ ਨੇ। ਮਾਮਲਾ ਕੀ ਆ, ਉਸ ਮਾਮਲੇ ਬਾਰੇ ਤੁਹਾਡੇ ਧਿਆਨ 'ਚ ਜਾਣਕਾਰੀ ਦੇ ਦਈਏ। ਔਰ ਇਹ ਭਰਾ ਜੋ ਆ, ਇਹ ਦੱਸ ਰਿਹਾ ਕਿ ਗੱਡੀਆਂ ਦੇ ਸ਼ੀਸ਼ੇ ਜਿਹੜੇ ਆ ਉਹ ਤੋੜੇ ਗਏ ਆ, ਲਗਭਗ 7-8 ਗੱਡੀਆਂ ਦੇ ਸ਼ੀਸ਼ੇ ਤੋੜੇ ਗਏ ਆ। ਔਰ ਤੁਹਾਨੂੰ ਇਹ ਜਾਣਕਾਰੀ ਦੇ ਦਈਏ ਕਿ 63 ਦੇ ਵਿੱਚ ਪਹਿਲਾਂ ਵੀ ਕਈ ਵਾਪਰਦੀਆਂ ਇਹੋ ਜਿਹੀਆਂ ਘਟਨਾਵਾਂ ਕਿ ਜਿਵੇਂ ਪਾਣੀ ਦੇ ਮੀਟਰ ਜਿਹੜੇ ਆ ਉਹ ਚੋਰੀ ਹੋ ਜਾਂਦੇ ਆ। ਤਾਂ ਇੱਕ ਅਸੀਂ ਪੱਕੀ ਗੱਲ ਕਰ ਦਈਏ ਕਿ ਪੁਲਿਸ ਦੀ ਬੀਟ ਜਿਹੜੀ ਆ ਉਹ ਪਰਮਾਨੈਂਟ ਹੋਣੀ ਚਾਹੀਦੀ ਆ 63 ਦੇ ਵਿੱਚ। ਔਰ 63 ਸੈਕਟਰ ਦੇ ਵਿੱਚ ਜੇ ਅਸੀਂ ਗੱਲ ਕਰੀਏ ਤਾਂ 63 ਸੈਕਟਰ ਦੇ ਵਿੱਚ ਕੋਈ ਬੱਸ ਸਟਾਪ ਹੈ, ਜਿਵੇਂ ਬੱਸ ਆਉਂਦੀ ਜਾਂਦੀ ਹੋਵੇ, ਕੋਈ ਮਾਰਕੀਟ ਹੋਵੇ, ਤਾਂ 63 ਸੈਕਟਰ ਜਿਹੜਾ ਉਹ ਐਵੇਂ ਜਿਹਾ ਕਿ ਬਿਲਕੁਲ ਇਸ ਦਾ ਕੋਈ ਵੀ ਵਾਲੀ ਵਾਰਸ ਨਹੀਂ ਹੈ। ਔਰ ਆਹ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਔਰ ਮੈਂ ਤੁਹਾਨੂੰ ਗੱਡੀਆਂ ਦੇ ਸ਼ੀਸ਼ੇ ਵੀ ਵਿਖਾਵਾਂਗਾ। ਔਰ ਅਸੀਂ ਫਿਰ ਦੁਬਾਰਾ ਦੱਸ ਦਈਏ ਕਿ ਪੁਲਿਸ ਇਹ ਕਹਿੰਦੀ ਆ ਕਿ ਖਬਰਾਂ ਨਹੀਂ ਲਗਾਉਣੀਆਂ, ਪੁਲਿਸ ਕਹਿੰਦੀ ਆ ਵੀਡੀਓ ਨਹੀਂ ਬਣਾਉਣਾ, ਔਰ ਜਿਹਨਾਂ ਲੋਕਾਂ ਦੀ ਪਰੇਸ਼ਾਨੀ ਹੋਈ ਆ ਉਹ ਪੁਲਿਸ ਇਹਨਾਂ ਦੇ ਸ਼ੀਸ਼ੇ ਪਵਾ ਕੇ ਦੇਵੇਗੀ। ਹੁਣ ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਪਿੱਛੇ ਹੋ ਕੇ ਆਹ ਸ਼ੀਸ਼ਾ ਟੁੱਟਿਆ ਵਿਖਾਇਆ ਜਾਵੇ ਕਿ ਆਹ ਗੱਡੀ ਦਾ ਸ਼ੀਸ਼ਾ ਟੁੱਟਿਆ, ਔਰ ਅੱਗੇ ਆ ਜਾਵੇ, ਅੱਗੇ ਆ ਜਾਵੇ। ਔਰ ਲੱਖਾਂ ਰੁਪਿਆਂ ਦੀਆਂ ਗੱਡੀਆਂ ਨੇ ਲੋਕਾਂ ਦੀਆਂ, ਔਰ ਇਹਨਾਂ ਲੋਕਾਂ ਦੀ ਜ਼ਿੰਮੇਵਾਰ ਕੌਣ ਹੈ? ਇਹਨਾਂ ਲੋਕਾਂ ਦੀ ਰੇਖ ਦੇਖ ਦੀ ਜ਼ਿੰਮੇਵਾਰ ਕੌਣ ਹੈ? ਥੋੜਾ ਅੱਗੇ ਆਇਆ ਜਾਵੇ। ਆਹ ਵੇਖੋ, ਪੁਲਿਸ ਦੇ ਉੱਤੇ ਲੋਕਾਂ ਨੂੰ ਬਹੁਤ ਵਿਸ਼ਵਾਸ ਹੈ ਕਿ ਪੁਲਿਸ ਨੇ ਸਾਨੂੰ ਆਸ਼ਵਾਸਨ ਦੇਣਾ ਹੈ। ਹੁਣ ਅਸੀਂ ਵੇਖਦੇ ਹਾਂ ਕਿ ਜੇ ਅਸੀਂ ਖਬਰ ਨਹੀਂ ਚਲਾਉਂਦੇ, ਜੇ ਅਸੀਂ ਇਹਨਾਂ ਲੋਕਾਂ ਦੇ ਨਾਲ ਨਹੀਂ ਖੜਦੇ ਜੋ 63 ਸੈਕਟਰ 'ਚ ਰਹਿ ਰਹੇ ਆ, ਤਾਂ ਫਿਰ ਕੀ ਪੁਲਿਸ ਇਹਨਾਂ ਨੂੰ ਸ਼ੀਸ਼ੇ ਪਵਾ ਕੇ ਦੇਵੇਗੀ? ਕਿਉਂ ਪੁਲਿਸ ਵੱਲੋਂ ਬਾਰ-ਬਾਰ ਸਾਨੂੰ ਇਹ ਕਿਹਾ ਜਾਂਦਾ ਹੈ ਕਿ ਖਬਰ ਨਹੀਂ ਲਗਾਉਣੀ, ਵੀਡੀਓ ਨਹੀਂ ਬਣਾਉਣੀ? ਔਰ ਅਸੀਂ ਦੱਸ ਦਈਏ ਕਿ ਇੱਥੇ ਮਾਮਲਾ ਹੋਇਆ ਕਿ ਇੱਕ ਲੜਕੇ ਵੱਲੋਂ ਗੱਡੀਆਂ ਦੇ, ਪੰਜ ਸੱਤ ਗੱਡੀਆਂ ਦੇ ਸ਼ੀਸ਼ੇ ਤੋੜੇ ਗਏ ਆ। ਔਰ ਕਾਰਨ ਕੀ ਬਣਿਆ? ਕਿ ਇਸੇ ਤਰ੍ਹਾਂ ਦੇ ਹਾਲਾਤ ਹੁੰਦੇ ਰਹਿਣਗੇ 63 ਸੈਕਟਰ ਦੇ? ਜੇ ਗਊਆਂ ਅਵਾਰਾ ਤਾਂ 63 ਸੈਕਟਰ ਦੇ ਵਿੱਚ ਹਰਲ ਹਰਲ ਫਿਰਦੀਆਂ। ਜੇ 63 ਸੈਕਟਰ ਦੀ ਗੱਲ ਕਰੀਏ ਤੇ ਪਾਣੀ ਦੇ ਮੀਟਰ, ਹੋਰ ਕਈ ਚੋਰੀਆਂ ਛੋਟੀਆਂ ਮੋਟੀਆਂ ਅਕਸਰ ਹੀ ਅਸੀਂ ਵੇਖੀਦਾ। ਤਾਂ ਹੁਣ ਇਹ ਮਾਮਲਾ ਕਿੱਥੇ ਜਾ ਕੇ ਨਿਬੜਦਾ ਹੈ, ਅਗਲੇ ਪੱਖ ਵੀ ਤੁਹਾਨੂੰ ਵਿਖਾਵਾਂਗੇ। ਹੁਣ ਪੁਲਿਸ ਗੱਲ ਕਰਨਾ ਚਾਹੁੰਦੀ ਆ ਜਾਂ ਨਹੀਂ ਚਾਹੁੰਦੀ ਆ, ਇੱਕ ਵਾਰ ਜ਼ਰੂਰ ਪੁੱਛਾਂਗੇ। ਨਹੀਂ ਚਾਹੁੰਦੇ ਤਾਂ ਅਸੀਂ ਪੱਖ ਜਿਹੜਾ ਅਗਲੀਆਂ ਖਬਰਾਂ 'ਚ ਵਿਖਾਵਾਂਗੇ, ਫਿਲਹਾਲ ਨਹੀਂ ਵਿਖਾਵਾਂਗੇ। ਫਿਲਹਾਲ ਇੱਕ ਵਾਰ ਗੱਲ ਜ਼ਰੂਰ ਕਰਾਂਗੇ ਕਿ ਇਹ ਪੱਖ ਦੇਣਾ ਚਾਹੁੰਦੇ ਆ ਜਾਂ ਨਹੀਂ।
ਅਰੇ।
ये आदमी, ये इंसान रेगुलर तौर पर लोगों को गालियां देता है।
हाँ।
मेंटली डिस्टर्ब है लग रहा है। ये ऊपर पांचवें माले पे रहता है।
जी, जी।
और इसका हर रोज का यही काम है, लोगों को गालियां देना, अपशब्द बोलना। और ये अभी एग्रेसिव तौर पे था। एक बंदे को तो, दो बंदों को इसने जान से मारने की कोशिश की है। मैं मौके पे था, मैंने ही इसको पकड़ा है। बहुत एग्रेसिव हुआ पड़ा था इस टाइम।
जी, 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 जी।
जी।
तो पुलिस क्यों कह रही है कि वीडियो नहीं बनाओ, खबरें नहीं लगाओ? ये की
सर, क्या कह सकते हैं?
ये क्यों?
ये तो अब
ਫਿਰ ਪੁਲਿਸ ਕੀ ਹੈ ਕਿ ਹਰ ਮਾਮਲੇ ਨੂੰ ਦਬਾਉਣਾ ਚਾਹੁੰਦੀ ਹੈ?
ये तो अब इसके रिश्तेदार हैं, तो they said कि हम इसका नुकसान की भरपाई करेंगे।
हाँ।
इनके जीजा जी आए हैं।
जी, जी। तो चलो, उसकी कोई मेडिसिन चल रही होगी या कैसे भी होगा, तो इतनी ये जो पब्लिक है, जो बच्चे स्टूडेंट पढ़ने के लिए आए हुए हैं।
नहीं, अकेला जो मेंटली डिस्टर्ब है, उसका सोसाइटी में रहना तो वैसे ही खतरनाक है।
जी, जी, जी।
हम तो उस चीज का भी सॉल्यूशन चाह रहे हैं ना कि कल को किसी और को भी चोट मार सकता है। अभी तो गाड़ियों का तो चलो नुकसान हम लोग भर भी सकते हैं अपनी जेब से भी, कल को किसी को फिजिकली और नुकसान पहुंचा सकते हैं। एक कैब ड्राइवर जस्ट उसने एक ड्रॉप किया था, उसके ऊपर ईंट से प्रहार किया है।
तो इसका ट्रीटमेंट करवाएं, कहीं ले जाएं
इसको। इसके रिलेटिव आए हुए हैं, इसके रिलेटिव आए हुए हैं, जरा उनसे बात करो। जो I said, मैं बता रहा हूँ आपको, इनके रिलेटिव आए हुए हैं।
ਗੱਲਬਾਤ ਫੇਰ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਪੱਖ ਨਿਕਲ ਕੇ ਸਾਹਮਣੇ ਆ ਰਹੇ ਆ ਕਿ ਪਰਿਵਾਰ ਜਿਹੜੇ ਆ, ਜਿਨ੍ਹਾਂ ਦੀਆਂ ਗੱਡੀਆਂ ਦੇ ਸ਼ੀਸ਼ੇ ਟੁੱਟੇ ਆ, ਜੋ ਇੱਥੇ ਸੁਸਾਇਟੀ ਦੇ ਵਿੱਚ ਰਹਿੰਦੇ ਨੇ ਲੋਕ, ਉਹ ਲਗਾਤਾਰ ਕਹਿ ਰਹੇ ਆ ਕਿ ਇੱਥੇ ਕੋਈ ਨਾ ਕੋਈ ਪਰੇਸ਼ਾਨੀ ਇਸ ਨੌਜਵਾਨ ਵੱਲੋਂ ਖੜੀ ਕੀਤੀ ਜਾਂਦੀ ਆ। ਜੇ ਇਸ ਮੈਂਟਲੀ ਅਪਸੈਟ ਹੈ, ਜੇ ਇਸ ਦੇ ਦਿਮਾਗ ਦੇ ਵਿੱਚ ਕੋਈ ਪ੍ਰੋਬਲਮ ਹੈ, ਜੇ ਇਸ ਦੀ ਕੋਈ ਮੈਡੀਸਨ ਚੱਲ ਰਹੀ ਹੈ, ਤਾਂ ਕਿਤੇ ਰੈਗੂਲਰ ਹੀ ਇਸ ਦਾ ਟ੍ਰੀਟਮੈਂਟ ਕਰਵਾਇਆ ਜਾਵੇ, ਨਾ ਕਿ ਹੋਰ ਲੋਕਾਂ ਨੂੰ ਹਰਾਸ ਕੀਤਾ ਜਾਵੇ, ਨਾ ਕਿ ਹੋਰ ਕਿਸੇ ਦੇ ਕੋਈ ਗਾਲੀਆਂ ਕੱਢੀਆਂ ਜਾਣ। ਗੰਦੀਆਂ ਤੋਂ ਗੰਦੀਆਂ ਗਾਲੀਆਂ ਕੱਢਦਾ ਔਰ ਲਗਾਤਾਰ ਇਹ ਇਹੋ ਜਿਹੇ ਮਾਮਲੇ ਖੜੇ ਕਰਦਾ ਰਹਿੰਦਾ। ਤਾਂ ਹੁਣ ਮਾਮਲਾ ਥੋੜਾ ਵੱਡਾ ਹੋ ਗਿਆ, ਤਾਂ ਫਿਰ ਅਸੀਂ ਵੇਖਦੇ ਹਾਂ ਕਿ ਕੀ ਕਹਿਣਾ ਪੁਲਿਸ ਮੁਲਾਜ਼ਮਾਂ ਦਾ। ਇੱਕ ਵਾਰ ਗੱਲ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਕੀ ਕਹਿਣਾ ਇਹਨਾਂ ਦਾ। ਹੈਲੋ ਮੈਮ, नमस्कार जी।
नमस्कार सर।
मैम, मैं एक मिनट देखना चाहता हूँ कि यहाँ का अभी हो गई कार्रवाई पूरी या अभी चल रही है?
चल रही है सर।
ठीक है, वो लड़का यहाँ मिल गया जिसने ये किया इंसिडेंट?
मिल गया सर।
ਠੀਕ। ਹਾਂ, ਦੱਸ ਦਈਏ ਕਿ ਹੁਣ ਐਸਆਈ ਸਾਹਿਬ ਨਾਲ ਗੱਲ ਕੀਤੀ ਗਈ ਆ। ਮੈਮ ਦਾ ਕਹਿਣਾ ਹੈ ਕਿ ਉਹ ਨੌਜਵਾਨ ਅਸੀਂ ਫੜ ਲਿਆ, ਉਹ ਇੱਥੇ ਹੀ ਖੜਾ ਔਰ ਹੁਣ ਕਾਰਨ ਅੱਗੇ ਕੀ ਨਿਕਲਦਾ, ਉਸ ਦਾ ਮੈਡੀਕਲ ਹੋਵੇਗਾ, ਉਸਨੇ ਕੋਈ ਨਸ਼ਾ ਤਾਂ ਨਹੀਂ ਕੀਤਾ ਜਾਂ ਉਸ ਦੀ ਸਿਹਤ ਵਾਕਈ ਹੀ ਠੀਕ ਨਹੀਂ ਹੈ। ਔਰ ਇਹੋ ਜਿਹੇ ਕਾਰਨਾਂ ਵਿੱਚ ਇਸ ਸੁਸਾਇਟੀ ਦੇ ਵਿੱਚ ਜੋ ਪੜ੍ਹੇ ਲਿਖੇ ਬੱਚੇ ਰਹਿ ਰਹੇ ਨੇ, ਜੋ ਬੱਚੇ ਪੜ੍ਹਨ ਵਾਸਤੇ ਵੀ ਆਏ ਹੋਏ ਨੇ, ਉਹਨਾਂ ਵਾਸਤੇ ਕਿਤੇ ਨਾ ਕਿਤੇ ਰਾਤ ਸਵਾਲ ਖੜੇ ਕਰਦੀਆਂ ਤਸਵੀਰਾਂ ਨੇ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਅਸੀਂ ਸੈਕਟਰ 63 ਦੇ ਇਸ ਵੇਲੇ ਇਹਨਾਂ ਬਲਾਕਾਂ ਦੇ ਵਿੱਚ ਹੈ। ਤਾਂ ਬਲਾਕ ਦੱਸ ਦਈਏ ਕਿ 28, 29 ਦੇ ਵਿੱਚ ਔਰ ਇਸ ਤਰਫ ਦੱਸ ਦਈਏ ਅਸੀਂ ਕਿ ਜਿਵੇਂ 31, 32 ਆ, ਇਹਨਾਂ ਬਲਾਕਾਂ ਦੇ ਵਿੱਚ ਹੀ ਇਹ ਨੌਜਵਾਨ ਕਿਤੇ ਆਪਣੀ ਸਟੇ ਕੀਤੀ ਹੋਈ ਆ। ਪੂਰੀ ਜਾਣਕਾਰੀ ਪ੍ਰੋਪਰ ਅਜੇ ਨਹੀਂ ਆਈ ਔਰ ਲੇਕਿਨ ਫਿਲਹਾਲ ਦੱਸ ਦਈਏ ਤੁਹਾਨੂੰ ਕਿ ਇਹ ਜੋ ਜਾਣਕਾਰੀ ਆ, ਇਸ ਦੇ ਵਿੱਚ ਸਾਹਮਣੇ ਆਇਆ ਕਿ ਪੁਲਿਸ ਜੋ ਆ ਲਗਾਤਾਰ ਉਹ ਲੋਕਾਂ ਨੂੰ ਆਸ਼ਵਾਸਨ ਦੇ ਰਹੀ ਆ ਕਿ ਅਸੀਂ ਤੁਹਾਡੇ ਜਿਹੜੇ ਆ ਇਹ ਪੂਰੀ ਸਕੈਨ ਕਰ ਰਹੇ ਆ ਕਿ ਕੀ ਗਲਤੀ ਹੋਈ ਆ, ਕਿਉਂ ਹੋਈ ਆ, ਕਿੰਨਾ ਨੁਕਸਾਨ ਹੋਇਆ। ਤਾਂ ਫਿਰ ਅਸੀਂ ਦੱਸ ਦਈਏ ਕਿ ਇਸ ਚੰਡੀਗੜ੍ਹ ਦੇ ਵਿੱਚ ਪੁਲਿਸ ਆਪਣੀ ਕਾਰਵਾਈ ਆਪਣੇ ਤਰੀਕੇ ਨਾਲ ਕਰਦੀ ਆ ਔਰ ਮੀਡੀਆ ਨੂੰ ਵੀ ਰੋਕਦੀ ਆ। ਇਹ ਕਾਰਨ ਕਿਉਂ ਬਣਦਾ, ਇਸ ਬਾਰੇ ਤੁਸੀਂ ਕਮੈਂਟ ਜ਼ਰੂਰ ਕਰਨਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ ਗੁਰਦਾਸਪੁਰ, ਫਿਲਹਾਲ ਚੰਡੀਗੜ੍ਹ।